ਕਾਂਗਰਸ ਪਾਰਟੀ ਦੇ ਸਮੂਹ ਅਹੁਦੇਦਾਰਾਂ ਦੀ ਇੱਕ ਅਹਿਮ ਮੀਟਿੰਗ ਫਿਲੌਰ ਦੇ ਆਰਸੀ ਪਲਾਜ਼ਾ ਹੋਟਲ ਵਿਖੇ ਹੋਈ, ਜਿਸ ਵਿੱਚ ਫਿਲੌਰ ਵਿਧਾਨ ਸਭਾ ਹਲਕੇ ਤੋਂ ਸਮੂਹ ਅਹੁਦੇਦਾਰਾਂ ਤੋਂ ਇਲਾਵਾ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਤੇ ਹਲਕਾ ਜਲੰਧਰ ਤੋਂ ਮੈਂਬਰ ਪਾਰਲੀਮੈਂਟ ਸਰਦਾਰ ਚਰਨਜੀਤ ਸਿੰਘ ਚੰਨੀ ਵਿਸ਼ੇਸ਼ ਤੌਰ ਤੇ ਪਹੁੰਚੇ। ਮੀਟਿੰਗ ਨੂੰ ਸੰਬੋਧਨ ਕਰਦਿਆਂ ਵੱਖ-ਵੱਖ ਬੁਲਾਰਿਆਂ ਨੇ ਕਿਹਾ ਕਿ ਜੋ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਸੰਸਦ ਰਤਨ ਅਵਾਰਡ ਮਿਲਿਆ ਹੈ, ਉਹ ਸਾਡੇ ਸਾਰਿਆਂ ਲਈ ਮਾਣ ਵਾਲੀ ਗੱਲ ਹੈ ਤੇ ਇਹ ਅਵਾਰਡ 70 ਸਾਲਾਂ 'ਚ ਪਹਿਲੀ ਵਾਰ ਪੰਜਾਬ ਦੇ ਕਿਸੇ ਮੈਂਬਰ ਪਾਰਲੀਮੈਂਟ ਨੂੰ ਮਿਲਿਆ ਹੈ। ਕਾਂਗਰਸ ਵਿੱਚ ਮੁੜ ਤੋਂ ਆਏ ਫਿਲੌਰ ਦੇ ਵਿਧਾਇਕ ਵਿਕਰਮਜੀਤ ਸਿੰਘ ਚੌਧਰੀ ਬਾਰੇ ਬੋਲਦਿਆਂ ਉਨ੍ਹਾਂ ਕਿਹਾ ਕਿ ਚਾਹੇ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਵਿਕਰਮਜੀਤ ਸਿੰਘ ਚੌਧਰੀ ਨੂੰ ਵਾਪਸ ਕਾਂਗਰਸ ਵਿੱਚ ਲੈ ਲਿਆ ਹੈ, ਪਰ ਉਹ ਹੁਣ ਕਦੇ ਵੀ ਵਿਕਰਮਜੀਤ ਸਿੰਘ ਚੌਧਰੀ ਨਾਲ ਨਹੀਂ ਤੁਰਨਗੇ ਤੇ ਸਰਦਾਰ ਚੰਨੀ ਜੋ ਵੀ ਉਮੀਦਵਾਰ ਦੇਣਗੇ, ਉਹ ਉਸ ਨਾਲ ਖੁੱਲ੍ਹ ਕੇ ਚੱਲਣਗੇ।
ਜਿੱਦਣ ਚੰਨੀ ਸਾਹਿਬ ਜੀ, ਜਿੱਦਣ ਇਹ ਐਮਐਲਏ, ਮੈਂ ਨਾਂ ਨਹੀਂ ਲੈਣਾ ਉਹਦਾ, ਐਮਐਲਏ ਦਾਖਲ ਹੋਇਆ ਦੁਬਾਰਾ ਕਾਂਗਰਸ 'ਚ, ਉੱਦਣ ਸਾਨੂੰ ਅਸੀਂ ਧਰਨਾ ਦੇ ਰਹੇ ਸੀ ਫਿਲੌਰ, ਤੇ ਉੱਦਣ ਕਹਿੰਦੇ ਜੀ ਐਮਐਲਏ ਕਾਂਗਰਸ ਦੇ ਵਿੱਚ ਦੁਬਾਰਾ ਆ ਗਿਆ। ਮੈਂ ਕਿਹਾ ਵੀ ਅੱਜ ਤੋਂ ਸੀਟ ਇਹ ਗਈ ਕਾਂਗਰਸ ਦੀ, ਇਹ ਤਾਂ ਨੋਟ ਕਰ ਲਓ ਵੀ ਕਾਂਗਰਸ ਦੀ ਸੀਟ ਹੈ ਨਹੀਂ ਗੀ। ਦੂਜੇ ਨੰਬਰ ਤੇ ਪਿੰਡਾਂ ਦੇ ਵਿੱਚ ਕਈ ਵਾਰੀ ਜਾਂਦੇ ਸੀ, ਲੋਕ ਕਹਿੰਦੇ ਸੀ ਵੀ ਐਮਐਲਏ ਇੱਦਾਂ ਕਰਦਾ, ਐਮਐਲਏ ਇੱਦਾਂ ਕਰਦਾ। ਜਦੋਂ ਚੱਲ ਗਿਆ, ਕਹਿੰਦੇ ਸ਼ੁਕਰ ਆ ਗਲੋਂ ਲਹਿ ਗਿਆ। ਜਦੋਂ ਗਲੋਂ ਲਿਆ ਤੇ ਇਹ ਹੁਣ ਕਈ ਸਾਡੇ ਵਰਕਰ ਇੱਦਾਂ ਦੇ ਆ ਜਿਹੜੇ ਉਹਨਾਂ ਦੇ ਨਾਲ ਫਿਰ ਤੁਰੇ ਫਿਰਦੇ ਆ। ਉਹਨਾਂ ਨੂੰ ਵੀ ਚਾਹੀਦਾ ਥੋੜ੍ਹਾ ਜਿਹਾ ਹੌਸਲਾ ਰੱਖੋ, ਐਵੇਂ ਨਾ ਉਹਨਾਂ ਤੁਰੇ ਫਿਰੋ ਤੇ ਪੱਲੇ ਕੱਖ ਨਹੀਂ ਹੈਗਾ। ਤੇ ਇੱਕ ਮੈਂ ਚੰਨੀ ਸਾਹਿਬ ਨੂੰ ਬੇਨਤੀ ਕਰਦਾ, ਰਾਜੇ ਵੜਿੰਗ ਨੂੰ ਦੱਸ ਦਿਓ, ਕਿਤੇ ਫਿਲੌਰ ਜਾ ਕੇ ਝੰਡੀਆਂ ਨਹੀਂ ਦਿਖਾਉਣੇ, ਝੰਡੇ ਦਿਖਾਉਣੇ ਆ ਉਹਨੂੰ। ਇੱਦਾਂ ਦੇ ਲੀਡਰ ਨਹੀਂ ਹੋਣੇ ਚਾਹੀਦੇ ਪੰਜਾਬ ਦੇ, ਜਿਹੜੇ ਹੁਣੇ ਫੁੱਟ ਪਾਉਣ ਲੱਗ ਪਏ ਆ। ਧੰਨਵਾਦ ਜੀ।
ਕਿ ਬਈ ਵਰਕਰ ਦਾ ਹੱਥ ਫੜਿਆ ਜਾਵੇ। ਜਿੱਦਾਂ ਗੁਰਪ੍ਰੀਤ ਕੌਰ ਉਹਨਾਂ ਨੇ ਕਿਹਾ ਕਿ ਸਾਡੇ ਬੜੇ ਛੋਟੇ ਛੋਟੇ ਕੰਮ ਤੇ ਛੋਟੇ ਛੋਟੇ ਮਸਲੇ ਹੁੰਦੇ ਆ, ਬਸ ਸਾਡੇ ਫੋਨ ਤੁਹਾਡਾ ਮੇਨ ਪੀਏ ਖੁਸ਼ਵੰਤ ਸਿੰਘ ਹੋਣੀ ਜਾਂ ਇੱਥੇ ਲੋਕਲ ਪੀਏ ਸਾਹਿਬ ਬੈਠੇ ਮੱਖਣ ਜੀ ਅਟੈਂਡ ਕਰਨ ਤੇ ਸਾਡੇ ਕੰਮ ਹੋਣ। ਬੜੇ ਸਾਡੇ ਆਪਣੇ ਕੰਮ ਹੀ ਨਹੀਂ ਹੁੰਦੇ, ਲੋਕਾਂ ਦੇ ਕੰਮ ਹੁੰਦੇ ਆ। ਮੈਂ ਇਹਨਾਂ ਗੱਲਾਂ ਨੇ ਖਿਮਾ ਦਾ ਜਾਚਕ ਹਾਂ, ਜੇ ਕੋਈ ਮੈਂ ਗਲਤ ਲਫ਼ਜ਼ ਕਹਿ ਗਿਆ ਹਾਂ ਤਾਂ ਮਾਫ ਕਰਨਾ। ਜੈ।
ਉਧਰ ਮੈਂਬਰ ਪਾਰਲੀਮੈਂਟ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਫਿਲੌਰ ਹਲਕੇ ਦੇ ਨੇਤਾਵਾਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਜੋ ਪਿਆਰ ਉਹਨਾਂ ਨੂੰ ਫਿਲੌਰ ਹਲਕੇ ਦੇ ਲੋਕਾਂ ਨੇ ਦਿੱਤਾ ਹੈ, ਉਹ ਕਦੇ ਵੀ ਉਸ ਨੂੰ ਭੁਲਾ ਨਹੀਂ ਸਕਦੇ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਲੀਡਰ ਸਾਹਿਬਾਨ ਹੈ, ਹਰ ਪਿੰਡ ਦਾ ਸਾਡਾ ਇੰਚਾਰਜ ਹੈ, ਮੇਨ ਮੋਹਤਬਰ ਬੰਦੇ ਹੈ ਜਿਹੜੇ ਲਗਭਗ 250-300, ਉਹਨਾਂ ਨੇ ਇਕੱਠੇ ਹੋ ਕੇ ਮੈਨੂੰ ਸਨਮਾਨਿਤ ਕੀਤਾ ਹੈ ਕਿ ਜਿਹੜਾ ਸਾਨੂੰ ਅਵਾਰਡ ਮਿਲਿਆ ਹੈ ਸੰਸਦ ਰਤਨ ਦਾ, ਉਹਦੇ ਵਾਸਤੇ ਖੁਸ਼ੀ ਜ਼ਾਹਰ ਕੀਤੀ ਹੈ।
ਤੇ ਮੈਂ ਪਾਰਟੀ ਦੇ ਵਿੱਚ ਨਹੀਂ ਰਹੂੰਗਾ, ਹੁਣ ਵਾਪਸੀ ਲੈ
ਦੇਖੋ, ਇਹ ਹੈ ਕਿ ਪਾਰਟੀ ਪ੍ਰਧਾਨ ਦਾ ਫੈਸਲਾ ਹੈ ਤੇ ਆਪਾਂ ਤਾਂ ਡਿਸਿਪਲਿਨਡ ਸੋਲਜਰ ਹੈ। ਜੋ ਪਾਰਟੀ ਨੇ ਫੈਸਲਾ ਲੈ ਲਿਆ, ਠੀਕ ਹੈ। ਇਹ ਵੱਖਰੀ ਗੱਲ ਹੈ ਕਿ ਅੱਜ ਬਹੁਤ ਬੰਦੇ ਸਾਡੇ ਗੁੱਸੇ ਵਿੱਚ ਹੈ, ਲੇਕਿਨ ਮੈਂ ਸਾਰਿਆਂ ਨੂੰ ਪੈਸੀਫਾਈ ਕਰਨ ਦੀ ਕੋਸ਼ਿਸ਼ ਕੀਤੀ ਹੈ।